ਜੋਸ਼ੀ ਸਹਾਰਾ ਹਸਪੀਟਲ ਤੋਂ ਹੁਣੇ 10 ਮਿੰਟ ਪਹਿਲਾਂ ਇੱਕ
ਪਿੱਛੇ
ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, ਦੇਸੀ ਪੰਜਾਬ।
ਦੇਸੀ ਪੰਜਾਬ।
ਪੇਸ਼ੈਂਟ ਆਇਆ ਹੈ, ਨਾਮ ਹੈ ਸੰਦੀਪ ਕੌਰ, ਵਾਈਫ ਆਫ ਤੇਜਿੰਦਰਪਾਲ ਸਿੰਘ, ਸ਼ਾਇਦ ਖਾਲਸਾ ਮਹੱਲੇ ਦੇ ਨੇ।
ਪਿੱਛੇ ਕਰ ਯਾਰ, ਫੋਨ ਆ ਰਿਹਾ ਕਮਲ ਤੇਰਾ। ਕਮਲ, ਫੋਨ ਆ ਰਿਹਾ ਵੀਰੇ ਤੇਰਾ।
ਉਹਦੇ ਜਾ ਰਹੇ ਸੀ ਸਕੂਟਰ ਤੇ, ਇੱਕਦਮ ਡੋਰ ਆ ਗਈ, ਗਲਾ ਕਾਫੀ ਜ਼ਿਆਦਾ ਕੱਟ ਗਿਆ। ਸਰਜਰੀ ਚੱਲ ਰਹੀ ਹੈ, ਸ਼ਾਇਦ ਘੰਟਾ ਲੱਗ ਜਾਣਾ ਸਰਜਰੀ, ਡੇਢ ਘੰਟਾ ਲੱਗ ਜਾਣਾ।
ਕਿੱਥੋਂ ਦੇ ਪੇਸ਼ੈਂਟ, ਕਿੱਥੋਂ ਰਹਿਣ ਵਾਲੇ, ਕਿੱਥੋਂ ਰਹਿਣ ਵਾਲੇ?
ਕਿੱਥੇ ਦੇ ਪੇਸ਼ੈਂਟ ਹੈ ਜੀ?
ਲੋਕਲ ਪਟਿਆਲਾ ਦੇ।
ਕਿਵੇਂ ਹੁਣ ਕੰਡੀਸ਼ਨ ਕਿਵੇਂ ਹੈ ਉਹਨਾਂ ਦੀ ਜੀ?
ਕਾਫੀ ਸਿੱਕ ਹੈ, ਬਹੁਤ ਬੁਰਾ ਹਾਲ ਹੈ, ਬਲੀਡਿੰਗ ਬਹੁਤ ਹੋ ਰਹੀ ਹੈ।
ਲੱਗਦਾ ਨੀ ਡਾਕਟਰ ਸਾਹਿਬ ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ? ਬੈਨ ਲੱਗਿਆ ਹੋਇਆ ਤਾਂ ਵੀ ਵਿਕਰੀ ਹੋ ਰਹੀ ਜੀ।
ਲਾਣਾ ਬਿਲਕੁਲ ਲਾਣਾ ਚਾਹੀਦਾ। ਜੋ ਵੀ ਵੇਚ ਰਹੇ ਨੇ, ਜੋ ਕਰ ਰਹੇ ਨੇ, ਸਖਤ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ, ਠੀਕ ਹੈ ਨਾ? ਤੇ ਸ਼ਰੇਆਮ ਕਤਲ ਇਹਦਾ ਹੈ। ਬੱਚਿਆਂ ਦੇਖੋ, ਬੱਚਿਆਂ ਦੀ ਵੀ ਲੱਗੀ ਵਿਚਾਰਿਆਂ ਦੀ। ਲੇਡੀ ਦਾ ਬਹੁਤ ਬੁਰਾ ਹਾਲ ਜੀ, ਤਾਂ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਵਾਸਤੇ ਸਾਨੂੰ ਪਲਾਸਟਿਕ ਸਰਜਨ ਬੁਲਾਉਣੇ ਪਏ ਨੇ, ਟੀਮ ਪੂਰੀ ਬੁਲਾਈ ਅਸੀਂ। ਤੇ ਉਮੀਦ ਹੈ ਵੀ ਡੇਢ ਦੋ ਘੰਟਾ ਆਪਰੇਸ਼ਨ ਤੋਂ ਬਾਅਦ ਇਹ।
ਡਾਕਟਰ ਸਾਹਿਬ, ਮੈਡੀਕਲੀ ਐਂਗਲ ਤੋਂ ਜੇ ਦੇਖੀਏ, ਤੁਸੀਂ ਡਾਕਟਰ ਹੋ, ਤੁਸੀਂ ਕੇਸ ਦੇਖਦੇ ਹੋ ਰੋਜ਼ਾਨਾ, ਜਿਹੜਾ ਇਹ ਕੇਸ ਹੈ ਸਰ, ਕਿੰਨਾ ਕੁ ਸ਼ਾਰਪ ਸੀਗਾ? ਤੁਸੀਂ ਕਹਿ ਰਹੇ ਸੀ ਨਾੜ ਜੇ ਕੱਟੀ ਜਾਂਦੀ ਤਾਂ ਡੈਥ ਹੋ ਸਕਦੀ ਸੀ।
ਹਾਂ, ਬਹੁਤ ਸ਼ਾਰਪ, ਬਹੁਤ ਜ਼ਿਆਦਾ ਹੈ, ਸ਼ਾਇਦ 2.5-3 ਇੰਚ ਡੂੰਘਾ ਇਹ।
ਜੀ। ਜੀ।
ਜੀ।
ਇੱਕ ਤਾਂ ਮਾੜਾ ਹੋ ਲੱਗ ਜਾਂਦਾ, ਇੱਕ ਜਾਨ ਤੋਂ ਗਏ ਸੀ। ਇਸ ਚੀਜ਼ ਨੂੰ ਇਹ ਉੱਪਰ ਬਚਾਓ, ਜੋ ਵੀ ਜਿਸ ਤਰ੍ਹਾਂ ਵੀ ਹੈ, ਇਹਨੂੰ ਬੈਨ ਲਾਇਆ ਜਾਵੇ ਟੋਟਲੀ।
ਜੀ।
ਬਹੁਤ ਜ਼ਿਆਦਾ ਖਤਰਨਾਕ ਹੈ।
ਬਹੁਤ ਖਤਰਨਾਕ ਹੈ, ਤਾਂ ਸ਼ਰੇਆਮ ਕਤਲ ਹੈ।
ਇਹ ਕਤਲ ਕਤਲ ਹੀ ਹੋ ਗਿਆ।
ਕਤਲ ਹੀ, ਹਾਂ, ਕਤਲ ਹੈ।
ਤੁਹਾਡਾ
ਮੇਰਾ ਨਾਮ ਜੀ ਹਿਮਕੇਸ਼ ਗਰੋਵਰ ਹੈ।
ਕਿਵੇਂ ਦੇਖਦੇ ਹੋ ਚਾਈਨਾ ਡੋਰ ਨੂੰ ਜਿਹੜਾ?
ਇੱਕ ਦਿਨ ਮੈਂ ਜਾ ਰਿਹਾ ਸੀ ਐਕਟਿਵਾ 'ਤੇ, ਰਾਤ ਦਾ ਟਾਈਮ ਸੀਗਾ, ਬਿਲਕੁਲ ਸਲੋ ਸੀਗਾ। ਸੈਂਟਰ 'ਚ ਬਿਲਕੁਲ ਚਾਈਨਾ ਡੋਰ ਫਸੀ ਹੋਈ ਸੀ, ਜਿਹੜੀ ਕਿ ਮੇਰੀ ਗਰਦਨ 'ਚ ਆ ਕੇ ਫਸ ਗਈ ਸੀ। ਇੱਕ ਵਾਰ ਗਰਦਨ 'ਚ ਤਾਂ ਬਚਾਅ ਹੋ ਗਿਆ, ਪੂਰੀ ਅੱਖ 'ਤੇ ਲਪੇਟ ਗਈ ਸੀਗੀ, ਮੇਰੇ ਪੂਰੇ ਅੱਖ ਦੇ ਉੱਪਰ ਚੀਰਾ ਮਾਰ ਗਈ ਸੀ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਹਰ ਇੱਕ ਦਿਨ ਚਾਈਨਾ ਡੋਰ ਦਾ ਇੱਕ ਨਾ ਇੱਕ ਕੇਸ ਆ ਰਿਹਾ। ਆਪਾਂ ਸਰਕਾਰ ਨੂੰ ਕਹਿੰਦੇ ਕਿ ਚਾਈਨਾ ਡੋਰ ਛੱਡ ਕੇ ਪਤੰਗਾਂ ਨੂੰ ਹੀ ਬੈਨ ਕਰਨਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ ਫਿਰ? ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ?
ਕਿ ਪਤੰਗਾਂ ਜਿਹੜੀਆਂ ਹੈਗੀਆਂ, ਪਤੰਗਾਂ ਉਡਾਉਣੀਆਂ ਬੈਨ ਕਰਨਾ। ਅੱਜ ਕੱਲ੍ਹ ਕਿਹੜੀ ਚਾਈਨਾ ਡੋਰ ਆ ਰਹੀ ਹੈ, ਕਿਹੜੀ ਨੋਰਮਲ ਡੋਰ ਆ ਰਹੀ ਹੈ, ਕੰਮ ਤਾਂ ਖਰਾਬ ਹੀ ਕਰ ਰਹੇ।
ਤੁਹਾਡੇ ਕਿੰਨੇ ਕੁ ਟਾਂਕੇ ਲੱਗੇ ਸੀ?
ਟਾਂਕੇ ਨਹੀਂ ਲੱਗੇ, ਪਰ ਮੇਰਾ ਬਚਾਅ ਹੋ ਗਿਆ ਸੀ। ਮੇਰੀ ਪੂਰੀ ਅੱਖ 'ਤੇ ਚੀਰਾ ਮਾਰ ਗਈ ਸੀਗੀ, ਪੂਰੇ ਗਲੇ 'ਤੇ, ਅੱਖ 'ਤੇ ਚੀਰਾ ਮਾਰ ਗਈ ਸੀ।
ਕਦੋਂ ਦੀ ਗੱਲ ਹੈ?
ਇਹ ਮੇਰੇ ਹੋ ਗਏ 5 ਦਿਨ ਹੋ ਗਏ ਜੀ, ਮਸਾਂ ਬਚਾਅ ਹੋਇਆ ਸੀ।
ਜੋਸ਼ੀ ਸਹਾਰਾ ਹਸਪੀਟਲ ਤੋਂ ਹੁਣੇ 10 ਮਿੰਟ ਪਹਿਲਾਂ ਇੱਕ
ਪਿੱਛੇ ਕਰ।
ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, ਦੇਸੀ ਪੰਜਾਬ।
ਦੇਸੀ ਪੰਜਾਬ।
ਪੇਸ਼ੈਂਟ ਆਇਆ ਹੈ, ਨਾਮ ਹੈ ਸੰਦੀਪ ਕੌਰ, ਵਾਈਫ ਆਫ ਤੇਜਿੰਦਰਪਾਲ ਸਿੰਘ, ਸ਼ਾਇਦ ਖਾਲਸਾ ਮਹੱਲੇ ਦੇ ਨੇ।
ਪਿੱਛੇ ਕਰ ਯਾਰ, ਫੋਨ ਆ ਰਿਹਾ ਕਮਲ ਤੇਰਾ। ਕਮਲ, ਫੋਨ ਆ ਰਿਹਾ ਵੀਰੇ ਤੇਰਾ।
ਉਹਦੇ ਜਾ ਰਹੇ ਸੀ ਸਕੂਟਰ ਤੇ, ਇੱਕਦਮ ਡੋਰ ਆ ਗਈ, ਗਲਾ ਕਾਫੀ ਜ਼ਿਆਦਾ ਕੱਟ ਗਿਆ। ਸਰਜਰੀ ਚੱਲ ਰਹੀ ਹੈ, ਸ਼ਾਇਦ ਘੰਟਾ ਲੱਗ ਜਾਣਾ ਸਰਜਰੀ, ਡੇਢ ਘੰਟਾ ਲੱਗ ਜਾਣਾ।
ਕਿੱਥੋਂ ਦੇ ਪੇਸ਼ੈਂਟ, ਕਿੱਥੋਂ ਰਹਿਣ ਵਾਲੇ, ਕਿੱਥੋਂ ਰਹਿਣ ਵਾਲੇ?
ਕਿੱਥੇ ਦੇ ਪੇਸ਼ੈਂਟ ਹੈ ਜੀ?
ਲੋਕਲ ਪਟਿਆਲਾ ਦੇ।
ਕਿਵੇਂ ਹੁਣ ਕੰਡੀਸ਼ਨ ਕਿਵੇਂ ਹੈ ਉਹਨਾਂ ਦੀ ਜੀ?
ਕਾਫੀ ਸਿੱਕ ਹੈ, ਬਹੁਤ ਬੁਰਾ ਹਾਲ ਹੈ, ਬਲੀਡਿੰਗ ਬਹੁਤ ਹੋ ਰਹੀ ਹੈ।
ਲੱਗਦਾ ਨੀ ਡਾਕਟਰ ਸਾਹਿਬ ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ? ਬੈਨ ਲੱਗਿਆ ਹੋਇਆ ਤਾਂ ਵੀ ਵਿਕਰੀ ਹੋ ਰਹੀ ਜੀ।
ਲਾਣਾ ਬਿਲਕੁਲ ਲਾਣਾ ਚਾਹੀਦਾ। ਜੋ ਵੀ ਵੇਚ ਰਹੇ ਨੇ, ਜੋ ਕਰ ਰਹੇ ਨੇ, ਸਖਤ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ, ਠੀਕ ਹੈ ਨਾ? ਤੇ ਸ਼ਰੇਆਮ ਕਤਲ ਇਹਦਾ ਹੈ। ਬੱਚਿਆਂ ਦੇਖੋ, ਬੱਚਿਆਂ ਦੀ ਵੀ ਲੱਗੀ ਵਿਚਾਰਿਆਂ ਦੀ। ਲੇਡੀ ਦਾ ਬਹੁਤ ਬੁਰਾ ਹਾਲ ਜੀ, ਤਾਂ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਵਾਸਤੇ ਸਾਨੂੰ ਪਲਾਸਟਿਕ ਸਰਜਨ ਬੁਲਾਉਣੇ ਪਏ ਨੇ, ਟੀਮ ਪੂਰੀ ਬੁਲਾਈ ਅਸੀਂ। ਤੇ ਉਮੀਦ ਹੈ ਵੀ ਡੇਢ ਦੋ ਘੰਟਾ ਆਪਰੇਸ਼ਨ ਤੋਂ ਬਾਅਦ ਇਹ।
ਡਾਕਟਰ ਸਾਹਿਬ, ਮੈਡੀਕਲੀ ਐਂਗਲ ਤੋਂ ਜੇ ਦੇਖੀਏ, ਤੁਸੀਂ ਡਾਕਟਰ ਹੋ, ਤੁਸੀਂ ਕੇਸ ਦੇਖਦੇ ਹੋ ਰੋਜ਼ਾਨਾ, ਜਿਹੜਾ ਇਹ ਕੇਸ ਹੈ ਸਰ, ਕਿੰਨਾ ਕੁ ਸ਼ਾਰਪ ਸੀਗਾ? ਤੁਸੀਂ ਕਹਿ ਰਹੇ ਸੀ ਨਾੜ ਜੇ ਕੱਟੀ ਜਾਂਦੀ ਤਾਂ ਡੈਥ ਹੋ ਸਕਦੀ ਸੀ।
ਹਾਂ, ਬਹੁਤ ਸ਼ਾਰਪ, ਬਹੁਤ ਜ਼ਿਆਦਾ ਹੈ, ਸ਼ਾਇਦ 2.5-3 ਇੰਚ ਡੂੰਘਾ ਇਹ।
ਜੀ। ਜੀ।
ਜੀ।
ਇੱਕ ਤਾਂ ਮਾੜਾ ਹੋ ਲੱਗ ਜਾਂਦਾ, ਇੱਕ ਜਾਨ ਤੋਂ ਗਏ ਸੀ। ਇਸ ਚੀਜ਼ ਨੂੰ ਇਹ ਉੱਪਰ ਬਚਾਓ, ਜੋ ਵੀ ਜਿਸ ਤਰ੍ਹਾਂ ਵੀ ਹੈ, ਇਹਨੂੰ ਬੈਨ ਲਾਇਆ ਜਾਵੇ ਟੋਟਲੀ।
ਜੀ।
ਬਹੁਤ ਜ਼ਿਆਦਾ ਖਤਰਨਾਕ ਹੈ।
ਬਹੁਤ ਖਤਰਨਾਕ ਹੈ, ਤਾਂ ਸ਼ਰਮ ਕਤਲ ਹੈ।
ਇਹ ਕਤਲ ਕਤਲ ਹੀ ਹੋ ਗਿਆ।
ਕਤਲ ਹੀ ਉੱਪਰ, ਹਾਂ, ਕਤਲ ਹੈ।
ਮੇਰਾ ਨਾਮ ਜੀ ਹਿਮਕੇਸ਼ ਗਰੋਵਰ ਹੈ।
ਕਿਵੇਂ ਦੇਖਦੇ ਹੋ ਚਾਈਨਾ ਡੋਰ ਨਾਲ ਜਿਹੜਾ ਕੰਮ?
ਇੱਕ ਦਿਨ ਮੈਂ ਜਾ ਰਿਹਾ ਸੀ ਐਕਟਿਵਾ ਤੇ, ਰਾਤ ਦਾ ਟਾਈਮ ਸੀਗਾ, ਬਿਲਕੁਲ ਸਲੋ ਸੀਗਾ। ਸੈਂਟਰ ਜੀ 'ਚ ਬਿਲਕੁਲ ਚਾਈਨਾ ਡੋਰ ਫਸੀ ਹੋਈ ਸੀਗੀ, ਜਿਹੜੀ ਕਿ ਮੇਰੀ ਗਰਦਨ 'ਚ ਆ ਕੇ ਫਸ ਗਈ ਸੀ। ਇੱਕ ਵਾਰ ਗਰਦਨ 'ਚ ਤਾਂ ਬਚਾਅ ਹੋ ਗਿਆ, ਪੂਰੀ ਅੱਖ ਤੇ ਲਪੇਟ ਗਈ ਸੀਗੀ, ਮੇਰੇ ਉਰੇ ਅੱਖ ਦੇ ਉੱਪਰ ਚੀਰਾ ਮਾਰ ਗਈ ਸੀ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਹਰ ਇੱਕ ਦਿਨ ਚਾਈਨਾ ਡੋਰ ਦਾ ਇੱਕ ਨਾ ਇੱਕ ਕੇਸ ਆ ਰਿਹਾ। ਆਪਾਂ ਸਰਕਾਰ ਨੂੰ ਕਹਿੰਦੇ ਕਿ ਚਾਈਨਾ ਡੋਰ ਛੱਡ ਕੇ ਪਤੰਗਾਂ ਨੂੰ ਹੀ ਬੈਨ ਕਰਨਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ? ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ?
ਕਿ ਪਤੰਗਾਂ ਜਿਹੜੀ ਹੈਗੀਆਂ, ਪਤੰਗਾਂ ਉਡਾਉਣੀਆਂ ਬੈਨ ਕਰਦਾ। ਅੱਜ ਕੱਲ੍ਹ ਕਿਹੜੀ ਚਾਈਨਾ ਡੋਰ ਆ ਰਹੀ ਹੈ, ਕਿਹੜੀ ਨਾਰਮਲ ਡੋਰ ਆ ਰਹੀ ਹੈ, ਕੰਮ ਤਾਂ ਖਰਾਬ ਹੀ ਕਰ ਰਹੇ।
ਤੁਹਾਡੇ ਕਿੰਨੇ ਕੁ ਟਾਂਕੇ ਲੱਗੇ ਸੀ?
ਟਾਂਕੇ ਨਹੀਂ ਲੱਗੇ, ਪਰ ਮੇਰਾ ਬਚਾਅ ਹੋ ਗਿਆ ਸੀ। ਮੇਰੀ ਪੂਰੀ ਅੱਖ ਤੇ ਚੀਰਾ ਮਾਰ ਗਈ ਸੀਗੀ, ਪੂਰੇ ਗਲੇ ਤੇ ਅੱਖ ਤੇ ਚੀਰਾ ਮਾਰ ਗਈ ਸੀ।
ਕਦੋਂ ਦੀ ਗੱਲ ਹੈ?
ਇਹ ਮੇਰੇ ਹੋ ਗਏ 5 ਦਿਨ ਹੋ ਗਏ ਜੀ, ਮਸਾਂ ਬਚਾਅ ਹੋਇਆ ਸੀ।